ਨੌਜਵਾਨੀ ਹਮੇਸ਼ਾ ਚਾਹੁੰਦੀ ਹੈ ਕਿ ਉਹਦੇ ਨਾਲ ਕੋਈ ਉਹਦਾ ਦੁੱਖ ਸੁੱਖ ਸੁਣਨ ਆਵੇ, ਉਹਨਾਂ ਦੀਆਂ ਸਮੱਸਿਆਵਾਂ ਨੂੰ ਸੁਣੇ, ਉਹਨਾਂ ਨੂੰ ਸਮਝੇ।
ਜੀ ਜੀ
ਸੋ ਮੈਨੂੰ ਸਰਕਾਰ ਦੇ ਵਿੱਚ ਮੌਕਾ ਮਿਲਿਆ ਹੈ। ਸੋ ਪੰਜਾਬ ਯੂਥ ਡਿਵੈਲਪਮੈਂਟ ਬੋਰਡ ਵੱਲੋਂ ਅੱਜ ਮੈਂ ਤਰਨਤਾਰਨ ਸ਼ਹਿਰ ਦੇ ਨੌਜਵਾਨਾਂ ਨਾਲ ਮੀਟਿੰਗ ਕੀਤੀ ਹੈ। ਸੋ ਵਧੀਆ ਹੁੰਗਾਰਾ ਹੈ। ਦਾਅਵੇਦਾਰੀਆਂ 'ਚ ਨਾ ਆਉਣੇ ਕੋਈ ਵੱਖਰੀ ਗੱਲ ਹੈ। ਬਾਕੀ ਜੇ ਪਾਰਟੀ ਮੌਕਾ ਦਊਗੀ ਤਾਂ ਤੁਹਾਨੂੰ ਪਤਾ ਹੀ ਹੈ, ਇੱਕ ਲੰਮੇ ਸਮੇਂ ਤੋਂ ਮੈਂ ਕੰਮ ਕਰ ਰਿਹਾ ਤੇ ਵਧੀਆ ਤਰੀਕੇ ਦੇ ਨਾਲ ਡਿਵੈਲਪਮੈਂਟ, ਸ਼ਹਿਰ ਦੀ ਸੁੰਦਰੀਕਰਨ ਹੋਣ ਵਾਲਾ ਹੈ। ਮੈਂ ਤਾਂ ਇਹੋ ਜਿਹੀ ਅਜਿਹੀਆਂ ਚੀਜ਼ਾਂ ਸੋਚਦਾ ਕਈ ਵਾਰ ਕਿ ਅੰਮ੍ਰਿਤਸਰ ਸ਼ਹਿਰ ਜਿਹੜਾ ਹੈ ਇੰਨੀ ਤਰੱਕੀ ਕਰ ਗਿਆ ਤਾਂ ਅਸੀਂ ਤਰਨਤਾਰਨ ਪਿੱਛੇ ਕਿਉਂ ਰਹਿ ਗਏ? ਪਿੰਡਾਂ ਦਾ, ਸ਼ਹਿਰਾਂ ਦਾ ਵਧੀਆ ਮਾਡਲ ਪਿੰਡ ਬਣਾ ਕੇ, ਸ਼ਹਿਰ ਦਾ ਸੁੰਦਰੀਕਰਨ ਕਰਕੇ ਲੋਕਾਂ ਦੇ ਸਨਮੁਖ ਕਰਾਂਗੇ।
ਤਰਨਤਾਰਨ ਦੇ ਵਿੱਚ ਇਸ ਵਕਤ ਮੌਜੂਦ ਹਾਂ ਤੇ ਸਾਡੇ ਨਾਲ ਜ਼ਿਲ੍ਹਾ ਯੂਥ ਪ੍ਰਧਾਨ ਅੰਗਦ ਸੋਹਲ ਜੀ ਮੌਜੂਦ ਨੇ। ਅੱਜ ਇੱਕ ਨੌਜਵਾਨਾਂ ਦੇ ਵੱਡੇ ਇਕੱਠ ਨੂੰ ਸੰਬੋਧਨ ਵੀ ਕੀਤਾ ਤੇ ਗੱਲਬਾਤ ਕਰ ਲੈਂਦੇ ਹਾਂ, ਹੁੰਗਾਰਾ ਵੀ ਕਿਹੋ ਜਿਹਾ ਮਿਲਿਆ ਹੈ। ਸੋਹਲ ਸਾਹਿਬ, ਕਿਵੇਂ ਦਾ ਹੁੰਗਾਰਾ ਮਿਲਿਆ ਨੌਜਵਾਨਾਂ ਨੂੰ ਮਿਲੇ ਜੇ? ਨੌਜਵਾਨਾਂ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਵੱਲੋਂ ਜਿਹੜੀ ਮਿਲੀ ਆ, ਕਿਸ ਤਰੀਕੇ ਦੇ ਨਾਲ ਵੇਖਦੇ ਜੀ?
ਬੜਾ ਵਧੀਆ ਹੁੰਗਾਰਾ ਮਿਲਿਆ ਜੀ ਨੌਜਵਾਨਾਂ ਦੇ ਵੱਲੋਂ।
ਜੀ ਜੀ
ਦੇਖੋ, ਨੌਜਵਾਨੀ ਹਮੇਸ਼ਾ ਚਾਹੁੰਦੀ ਹੈ ਕਿ ਉਹਦੇ ਨਾਲ ਕੋਈ ਉਹਦਾ ਦੁੱਖ ਸੁੱਖ ਸੁਣਨ ਆਵੇ, ਉਹਨਾਂ ਦੀਆਂ ਸਮੱਸਿਆਵਾਂ ਨੂੰ ਸੁਣੇ, ਉਹਨਾਂ ਨੂੰ ਸਮਝੇ।
ਜੀ ਜੀ
ਸੋ ਮੈਨੂੰ ਸਰਕਾਰ ਦੇ ਵਿੱਚ ਮੌਕਾ ਮਿਲਿਆ। ਸੋ ਪੰਜਾਬ ਯੂਥ ਡਿਵੈਲਪਮੈਂਟ ਬੋਰਡ ਵੱਲੋਂ ਅੱਜ ਮੈਂ ਤਰਨਤਾਰਨ ਸ਼ਹਿਰ ਦੇ ਨੌਜਵਾਨਾਂ ਨਾਲ ਮੀਟਿੰਗ ਕੀਤੀ ਹੈ। ਸੋ ਵਧੀਆ ਹੁੰਗਾਰਾ ਹੈ ਤੇ ਕੋਸ਼ਿਸ਼ ਕਰਾਂਗੇ ਉਹਨਾਂ ਦੀਆਂ ਸਮੱਸਿਆਵਾਂ ਹੱਲ ਕੀਤੀਆਂ ਜਾਣ ਤੇ ਇਹਨਾਂ ਹੀ ਨੌਜਵਾਨਾਂ ਨੂੰ ਨਾਲ ਲੈ ਕੇ ਤੇ ਅੱਗੇ ਜਿਹੜੀ ਇੱਕ ਵੇਵ ਹੈ ਉਹ ਚਲਾਈ ਜਾਵੇ।
ਪ੍ਰਮੁੱਖ ਦਾਅਵੇਦਾਰਾਂ 'ਚ ਨਾਮ ਹੀ ਆਉਂਦਾ ਹੈ, ਤਾਂ ਕਿਵੇਂ ਦਾ ਹਲਕਾ ਤਰਨਤਾਰਨ ਤੇ ਕਿਵੇਂ ਦਾ ਜਿਹੜਾ ਇੱਥੋਂ ਦੇ ਕੰਮਾਂ ਨੂੰ ਲੈ ਕੇ, ਇੱਥੋਂ ਦੀ ਡਿਵੈਲਪਮੈਂਟ ਨੂੰ ਲੈ ਕੇ ਕਿਵੇਂ ਦਾ ਸੋਚ ਵੀ ਹੈ?
ਨਹੀਂ, ਦੇਖੋ, ਦਾਅਵੇਦਾਰੀਆਂ 'ਚ ਨਾ ਆਉਣੇ ਕੋਈ ਵੱਖਰੀ ਗੱਲ ਹੈ। ਬਾਕੀ ਜੇ ਪਾਰਟੀ ਮੌਕਾ ਦਊਗੀ ਤਾਂ ਤੁਹਾਨੂੰ ਪਤਾ ਹੀ ਹੈ, ਇੱਕ ਲੰਮੇ ਸਮੇਂ ਤੋਂ ਮੈਂ ਕੰਮ ਕਰ ਰਿਹਾ ਤੇ ਵਧੀਆ ਤਰੀਕੇ ਦੇ ਨਾਲ ਡਿਵੈਲਪਮੈਂਟ, ਸ਼ਹਿਰ ਦੀ ਸੁੰਦਰੀਕਰਨ ਹੋਣ ਵਾਲਾ ਹੈ। ਮੈਂ ਤਾਂ ਇਹੋ ਜਿਹੀ ਅਜਿਹੀਆਂ ਚੀਜ਼ਾਂ ਸੋਚਦਾ ਕਈ ਵਾਰ ਕਿ ਅੰਮ੍ਰਿਤਸਰ ਸ਼ਹਿਰ ਜਿਹੜਾ ਹੈ ਇੰਨੀ ਤਰੱਕੀ ਕਰ ਗਿਆ ਤਾਂ ਅਸੀਂ ਤਰਨਤਾਰਨ ਪਿੱਛੇ ਕਿਉਂ ਰਹਿ ਗਏ? ਜੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਰੋਜ਼ ਦਾ ਕਹਿੰਦੇ ਨੇ ਕਿ ਇੱਕ ਲੱਖ ਟੂਰਿਸਟ ਆਉਂਦਾ ਹੈ ਤੇ ਉਹ ਇੱਕ ਲੱਖ ਟੂਰਿਸਟ ਇੱਕ ਦਿਨ ਐਕਸਟਰਾ ਤਰਨਤਾਰਨ ਕਿਉਂ ਨਹੀਂ ਆ ਰਿਹਾ?
ਜੀ।
ਸੋ ਇਹਨਾਂ ਚੀਜ਼ਾਂ ਤੇ ਮੈਂ ਵਰਕ ਕਰ ਰਿਹਾ। ਸੋ ਜੇ ਮੌਕਾ ਮਿਲੂਗਾ ਤਾਂ ਡੈਫੀਨੇਟਲੀ ਆਪਾਂ ਪਿੰਡਾਂ ਦਾ, ਸ਼ਹਿਰਾਂ ਦਾ ਵਧੀਆ ਮਾਡਲ ਪਿੰਡ ਬਣਾ ਕੇ, ਸ਼ਹਿਰ ਦਾ ਸੁੰਦਰੀਕਰਨ ਕਰਕੇ ਲੋਕਾਂ ਦੇ ਸਨਮੁਖ ਕਰਾਂਗੇ।
ਤਰਨਤਾਰਨ ਦੇ ਬਾਰੇ ਕਾਂਗਰਸ ਦਾ ਇੱਕ ਤੰਜ ਵੀ ਹੈ ਕਿ ਲੁਧਿਆਣੇ ਦਾ ਤੇ ਇੱਥੋਂ ਦਾ ਫਰਕ ਬਹੁਤ ਹੈ ਅਤੇ ਮਾਝੇ ਵਾਲੇ ਜਿਹੜੇ ਨੇ ਉਹ ਵਿਸ਼ਵਾਸ ਨਹੀਂ ਕਰਨਗੇ, ਕਿਉਂਕਿ ਸਾਢੇ ਤਿੰਨਾਂ ਸਾਲਾਂ 'ਚ ਪੰਜਾਬ ਨੂੰ ਛੱਡੋ, ਤਰਨਤਾਰਨ ਦੇ ਵਿੱਚ ਕੋਈ ਵੀ ਆਮ ਆਦਮੀ ਪਾਰਟੀ ਵੱਲੋਂ ਡਿਵੈਲਪਮੈਂਟ ਨਹੀਂ ਕੀਤੀ ਗਈ।
ਨਹੀਂ, ਦੇਖੋ, ਇਹ ਤਾਂ ਕਾਂਗਰਸ ਵਾਲੇ ਵਿਰੋਧੀ ਜਿਹੜੇ ਨੇ ਉਹ ਤੰਜ ਕੱਸਦੇ ਹੀ ਹੁੰਦੇ ਨੇ, ਪਰ ਮੈਂ ਤੁਹਾਨੂੰ ਅੱਜ ਲਿਖ ਕੇ ਦੇ ਦਿੰਦਾ ਕਿ ਜਿਹੜਾ ਵੀ ਕੈਂਡੀਡੇਟ ਸਾਡੀ ਪਾਰਟੀ ਵੱਲੋਂ ਇੱਥੇ ਆਊਗਾ, ਜਿਹਨੂੰ ਵੀ ਸਾਡੀ ਹਾਈ ਕਮਾਂਡ ਦਊਗੀ, ਉਹ ਵੱਡੀ ਲੀਡ ਦੇ ਨਾਲ ਇਹ ਸੀਟ ਕੱਢੂਗਾ।
ਜੀ। ਜੀ ਜੀ
ਤੇ ਦੂਸਰੀ ਗੱਲ, ਜੇ ਸਰਕਾਰ ਦੇ ਕੰਮਾਂ ਦੀ ਰਹੀ ਤਾਂ ਸਰਕਾਰ ਦੇ ਕੰਮ ਕਿਹੜੇ ਰਹੇ ਨੇ?
ਜੀ ਜੀ
ਪਹਿਲੀ ਵਾਰ ਹੋਇਆ ਕਿਸੇ ਸਰਕਾਰ ਦੇ ਵਿੱਚ ਛੇ ਸੌ ਯੂਨਿਟ ਬਿਜਲੀ ਮਾਫੀ ਹੈ, ਪਹਿਲੀ ਵਾਰ ਹੋਇਆ ਟੇਲਾਂ ਤੱਕ ਪਾਣੀ ਪਹੁੰਚਿਆ ਹੈ, ਇਹ ਪਹਿਲੀ ਵਾਰ ਹੋਇਆ ਕਿ ਲਾਈਟ ਸਵੇਰੇ ਸੱਤ ਵਜੇ ਆਉਂਦੀ ਹੈ, ਕਿਸਾਨ ਨੂੰ ਖੱਜਲ ਨਹੀਂ ਹੋਣਾ ਪੈਂਦਾ।
ਜੀ ਜੀ।
ਤੇ ਅੱਜ ਮਾਨ ਸਾਹਿਬ ਨੇ ਇੱਕ ਨਵਾਂ ਬਿੱਲ ਪਾਸ ਕੀਤਾ ਹੈ ਕਿ ਜਿਹੜੀਆਂ ਖੇਡਾਂ ਸਾਡੀਆਂ ਰਵਾਇਤੀ ਖੇਡਾਂ ਬੰਦ ਹੋ ਚੁੱਕੀਆਂ ਸੀ, ਉਹ ਵੀ ਹੁਣ ਹੋਇਆ ਕਰਨਗੀਆਂ। ਤੇ ਇਹ ਵੀ ਪਹਿਲੀ ਵਾਰ ਹੋਇਆ ਕਿ ਦਸ ਲੱਖ ਤੱਕ ਦਾ ਜਿਹੜਾ ਬੀਮਾ ਯੋਜਨਾ ਹੈ ਉਹ ਫ੍ਰੀ ਕਰ ਦਿੱਤਾ ਗਿਆ ਹੈ। ਸੋ ਸਰਕਾਰ ਦੇ ਕੰਮ ਜਿਹੜੇ ਨੇ ਉਹ ਤਾਂ ਜਿਹੜੇ ਇਹਨਾਂ ਨੇ ਪਝੱਤਰ ਸਾਲਾਂ ਦੇ ਵਿੱਚ ਨਹੀਂ ਕੀਤੇ, ਉਹ ਸਾਰੇ ਹੀ ਹੋਏ ਨੇ। ਪਰ ਬਾਕੀ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹੂੰਗਾ ਕਿ ਵਿਰੋਧੀਆਂ ਦੇ ਕੋਲ ਇਸ ਵੇਲੇ ਕੋਈ ਵੀ ਗੱਲ ਨਹੀਂ ਰਹਿ ਗਈ। ਮੁੱਦੇ ਤਕਰੀਬਨ ਪੰਜਾਬ ਦੇ ਜਿਹੜੇ ਨੇ ਉਹ ਮਾਨ ਸਾਹਿਬ ਹੱਲ ਕਰ ਚੁੱਕੇ ਨੇ। ਇਹ ਤਾਂ ਪਾਣੀ ਦਾ ਮੁੱਦਾ ਹੀ ਨਹੀਂ ਸੀ ਮੁੱਕਣ ਦਿੰਦੇ, ਤੇ ਮਾਨ ਸਾਹਿਬ ਨੇ ਭਾਖੜਾ ਜਿਹੜੀ ਸਾਡਾ ਬੀਬੀਐਮਬੀ ਹੈ, ਉੱਥੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਜੋ ਕੁਝ ਹੋਇਆ, ਜਿਸ ਤਰੀਕੇ ਨਾਲ ਪੰਜਾਬੀਆਂ ਨੂੰ ਐਜੂਕੇਟ ਕੀਤਾ ਤੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ, ਉਹ ਸਾਰੀਆਂ ਚੀਜ਼ਾਂ ਦਾ ਮਾਨ ਸਾਹਿਬ ਖੁਦ ਆਪ ਕਰ ਰਹੇ ਨੇ। ਹੁਣ ਸਿਰਫ ਇਹ ਉਹ ਕਹਿੰਦੇ ਨੇ ਨਾ ਕਿ ਅਖੀਰ ਦੇ ਵਿੱਚ ਕੁਛ ਨਾ ਕੁਛ, ਜਦੋਂ ਕੁਛ ਨਹੀਂ ਲੱਗਦਾ ਤਾਂ ਇੱਕ ਪੁੱਠਾ ਸਿੱਧਾ ਜਿਹਾ ਬਿਆਨ ਦੇ ਕੇ ਚਰਚਾ 'ਚ ਰਹਿੰਦੇ ਨੇ। ਜੋ ਮਰਜ਼ੀ ਕਰੀ ਜਾਣ, ਲੋਕ ਜਿਹੜੇ ਨੇ ਪੰਜਾਬ ਦਾ ਹਰੇਕ ਵਰਗ ਅੱਜ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ। ਪੰਜਾਬ ਸਰਕਾਰ ਨਸ਼ਿਆਂ ਦੇ ਖਿਲਾਫ ਵੱਡਾ ਕੰਮ ਕਰ ਰਹੀ ਹੈ। ਲੋਕ ਉਹਨੂੰ ਪਸੰਦ ਕਰ ਰਹੇ ਨੇ ਕਿ ਐਟਲੀਸਟ ਕੋਈ ਸਰਕਾਰ ਨੇ ਮੰਨਿਆ ਤੇ ਹੈ ਕਿ ਇੱਥੇ ਨਸ਼ਾ ਸੀ ਤੇ ਅਸੀਂ ਉਹਨੂੰ ਖਤਮ ਕਰਾਂਗੇ, ਤਾਂ ਖਤਮ ਕਰ ਵੀ ਰਹੀ ਹੈ। ਸੋ ਇਹ ਵਿਰੋਧੀ ਜਿਹੜੇ ਨੇ, ਜਿਸ ਤਰ੍ਹਾਂ ਮੁੱਦੇ ਖਤਮ ਹੋਏ ਨੇ, ਇਹ ਵੀ ਖਤਮ ਹੋ ਜਾਣਗੇ।
ਪੰਜਾਬ ਸਰਕਾਰ ਦੇ ਵੱਲੋਂ ਤਰਨਤਾਰਨ ਦੀ ਸੀਟ ਨੂੰ ਖਾਲੀ ਐਲਾਨਿਆ ਗਿਆ ਹੈ ਅਤੇ ਕਾਫੀ ਦਿਨਾਂ ਤੋਂ ਜਿਹੜੀ ਮਿਹਨਤ ਚੱਲ ਰਹੀ ਹੈ, ਹਲਕੇ ਦੇ ਲੋਕਾਂ ਨੂੰ ਮਿਲ ਰਿਹਾ ਜੇ, ਨੌਜਵਾਨਾਂ ਨੂੰ ਤੁਸੀਂ ਮਿਲ ਰਹੇ ਹੋ, ਧੰਨਵਾਦ ਦੇ ਰੂਪ ਦੇ ਵਿੱਚ ਕੀ ਕਹਿਣਾ ਚਾਹੋਗੇ ਜਿਹੜਾ ਹੁਣ ਤੱਕ ਪਿਆਰ ਮਿਲ ਰਿਹਾ ਤੇ ਗਾਂਹ ਵੀ ਜਿਹੜਾ ਮਿਲਦਾ ਰਹੇਗਾ?
ਨਹੀਂ, ਦੇਖੋ, ਜਿਹੜੇ ਰਾਜਨੀਤੀ ਦੇ ਵਿੱਚ ਲੋਕਾਂ ਨਾਲ ਜਦੋਂ ਅਸੀਂ ਵਿਚਰਦੇ ਆ ਨਾ, ਲੋਕਾਂ ਨੂੰ ਕਮਾਉਣਾ, ਲੋਕਾਂ ਦਾ ਕੌਨਫੀਡੈਂਸ ਜਿੱਤਣਾ ਕੋਈ ਸੌਖਾ ਨਹੀਂ ਹੁੰਦਾ।
ਜੀ ਜੀ ਜੀ।
ਪੰਜਾਬ ਦੇ ਖਾਸ ਕਰਕੇ ਮਾਝੇ ਦੇ ਲੋਕ ਬਹੁਤ ਸਿਆਣੇ ਨੇ।
ਜੀ।
ਇਹ ਤੁਹਾਨੂੰ ਦੇਖਦੇ ਨੇ, ਤੁਹਾਨੂੰ ਪਰਖਦੇ ਨੇ। ਲੋਕਾਂ ਦੇ ਕੰਮ ਕਰਕੇ ਅਸੀਂ ਆਮ ਆਦਮੀ ਪਾਰਟੀ ਦੀ ਜਦੋਂ ਦੀ ਸਰਕਾਰ ਆਈ ਹੈ, ਸਾਡੀ ਸਰਕਾਰ ਨੇ ਲੋਕਾਂ ਦੇ ਕੰਮ ਕੀਤੇ ਨੇ, ਅਸੀਂ ਲੋਕਾਂ ਦੇ ਦੁੱਖ ਦੇ ਸੁੱਖ ਦੇ ਵਿੱਚ ਵਿਚਰੇ ਹਾਂ।
ਜੀ ਜੀ
ਤੇ ਸਾਡੇ ਤਾਂ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਇਸ ਦੇਸ਼ ਦੀ ਦਸ਼ਾ, ਰਾਜਨੀਤੀ ਦੀ ਦਸ਼ਾ ਤੇ ਦਿਸ਼ਾ ਹੀ ਬਦਲ ਕੇ ਰੱਖਤੀ।
ਜੀ।
ਮਾਨ ਸਰਕਾਰ ਤੇ ਕੋਈ ਇੱਕ ਵੀ ਰੁਪਏ ਦਾ ਤੁਸੀਂ ਦੱਸੋ, ਸਾਡੇ ਸੀਐਮ ਤੇ ਕੋਈ ਅੱਜ ਤੱਕ ਐਲੀਗੇਸ਼ਨ ਆਇਆ ਹੋਵੇ ਵੀ ਇੱਕ ਰੁਪਏ ਦੀ ਵੀ ਕਰਪਸ਼ਨ ਕੀਤੀ ਹੋਵੇ? ਇਹ ਤਾਂ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਦੇ ਧੀਆਂ ਪੁੱਤਾਂ ਦੀ ਸਰਕਾਰ ਹੈ। ਲੋਕਾਂ ਦਾ ਕੌਨਫੀਡੈਂਸ ਅਸੀਂ ਜਿੱਤਿਆ ਤੇ ਜਿੱਤਣ 'ਚ ਵੀ ਬਰਕਰਾਰ ਰਹੇ ਹਾਂ, ਤੇ ਲੋਕਾਂ ਦਾ ਵਧੀਆ ਹੁੰਗਾਰਾ ਹੈ ਤੇ ਇਦਾਂ ਹੀ ਬਣਿਆ ਰਹੂਗਾ।
ਕੀ ਅਪੀਲ ਵਰਕਰਾਂ ਨੂੰ?
ਅਪੀਲ ਇਹੋ ਹੀ ਹੈ ਕਿ ਤਕੜੇ ਰਹੋ, ਤੁਹਾਡੀ ਆਪ ਦੀ ਸਰਕਾਰ ਹੈ। ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਸਰਕਾਰ ਨੇ ਨਾ ਕੋਈ ਅਕਾਲੀ ਦੇਖਿਆ, ਨਾ ਕਾਂਗਰਸੀ ਦੇਖਿਆ। ਜੋ ਜੋ ਗਰੰਟੀਆਂ ਪੰਜਾਬ ਦੇ ਲੋਕਾਂ ਨੂੰ ਦਿੱਤੀਆਂ ਸੀ ਤੇ ਉਹ ਪੰਜਾਬ ਦੇ ਲੋਕਾਂ ਨੂੰ ਮਿਲ ਰਹੀਆਂ ਨੇ। ਸੋ ਪੰਜਾਬ ਆਪਣਾ ਹੈ, ਆਪਾਂ ਪੰਜਾਬ ਦੇ ਧੀਆਂ ਪੁੱਤ ਹੈ, ਇਸ ਮਿੱਟੀ 'ਚ ਜੰਮੇ ਪਲੇ ਹੈ, ਤੇ ਤਕੜੇ ਹੋ ਕੇ ਰਹੋ। ਤੁਹਾਡੀ ਸਰਕਾਰ ਤੁਹਾਡੇ ਲਈ ਬੜੇ ਯਤਨ ਕਰ ਰਹੀ ਹੈ, ਕੁਛ ਕਰ ਵੀ ਚੁੱਕੀ ਹੈ, ਤੇ ਇਹਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਇਆ ਜਾਵੇਗਾ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਸੋ ਇਹ ਸਨ ਅੰਗਦ ਸੋਹਲ ਜੀ, ਜਿਨ੍ਹਾਂ ਨੇ ਅੱਜ ਇੱਕ ਵੱਡੇ ਇਕੱਠ ਨੂੰ ਵੀ ਸੰਬੋਧਨ ਕੀਤਾ।
ਬਹੁਤ ਧੰਨਵਾਦ।
ਬਣੇ ਰਹੋ ਤੁਸੀਂ ਸਾਡੇ ਨਾਲ, ਬਹੁਤ ਬਹੁਤ ਧੰਨਵਾਦ।